ਮਿੰਟੂ ਜੀ, ਜਿਵੇਂ ਤੇ ਵੈਸੇ ਤੇ ਸੰਕੇਤ ਮਜੀਠੀਆ ਸਾਹਿਬ ਨੇ ਦਿੱਤਾ ਹੀ ਹੋਇਆ ਸੀ ਕਿ ਭਾਈ ਕੁਝ ਵੱਡਾ ਹੋਏਗਾ ਉਹਨਾਂ ਵਾਲੇ ਟਾਈਮ ਦੇ ਵਿੱਚ।
ਉਹਨਾਂ ਨੇ ਨਹੀਂ, ਆਪਾਂ ਵੀ ਦੇ ਦਿੱਤਾ ਸੀਗਾ ਸਰ।
ਆਪਾਂ ਦੂਜੇ ਪਾਸੇ ਵੀ ਵੇਖ ਰਹੇ ਸੀ ਵੀ ਈਡੀ ਵਾਲੇ ਪਾਸੇ ਵੀ ਹੋਏਗਾ।
ਸਰ, ਤੁਸੀਂ ਆਪਾਂ ਨੂੰ ਇਦਾਂ ਨਾ ਕਰੋ, ਆਪਾਂ ਤੇ ਮਜੀਠੀਆ ਤੋਂ ਵੀ ਪਹਿਲਾਂ ਦੱਸ ਦਿੱਤਾ ਸੀਗਾ ਤਿਆਰੀ ਕਰੋ, ਠੀਕ ਹੈ ਨਾ ਜੀ।
ਜੀ, ਚਲੋ ਇਹ ਇੱਕ ਸ਼ਾਬਾਸ਼ ਆਪਣੀ ਵੀ ਬਣਦੀ ਹੈ।
ਇਹ ਤੇ ਤਿਆਰੀ ਆਪਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਮਜੀਠੀਆ ਸਾਹਿਬ ਤਿਆਰੀ ਕਰੋ, ਠੀਕ ਹੈ ਜੀ।
ਜੀ।
ਤਾਂ ਉਸ ਤੋਂ ਬਾਅਦ ਫਿਰ ਮਜੀਠੀਆ ਸਾਹਿਬ ਨੇ ਆਪਣੀ ਗੱਲ ਤੇ ਮੋਹਰ ਲਾਈ ਸੀ ਇਹ ਕਹਿ ਕੇ ਕਿ ਮੇਰੇ ਤੇ ਕੇਸ ਦਰਜ ਕਰਨ ਨੂੰ ਫਿਰਦੇ। ਇਹ ਕੋਈ ਕ੍ਰੈਡਿਟ ਲੈਣ ਵਾਲੀ ਗੱਲ ਨਹੀਂ ਹੈ।
ਜੀ।
ਕਹਿੰਦੇ ਕਿ ਜੋ ਤੁਸੀਂ ਕੰਮ ਕਰ ਰਹੇ ਹੋ ਕਿ ਉਹਦੇ ਵਿੱਚ ਤੁਹਾਨੂੰ ਜੋ ਇਨਫੋਰਮੇਸ਼ਨ ਮਿਲਦੀ ਹੈ, ਜੋ ਤੁਸੀਂ ਇਕੱਠੀ ਕਰਦੇ ਹੋ, ਕਿੰਨੇ ਪਰਸੈਂਟ, 100% ਕਿਸੇ ਦੀ ਨਹੀਂ ਹੁੰਦੀ, ਕਿੱਥੋਂ ਕੁ ਤੱਕ ਜਾਂਦੇ ਹੋ ਤੁਸੀਂ।
ਜੀ। ਹੂੰ ਹੂੰ ਹੂੰ
ਤਾਂ ਅਸੀਂ ਪਹਿਲਾਂ ਹੀ ਕਹਿਤਾ ਸੀਗਾ ਕਿ ਉਹ ਜਿਵੇਂ ਕਹਿੰਦਾ ਨਾ, ਕਰਦੀ ਆਈਲੈਟਸ ਦੀ ਹੁਣ ਤਿਆਰੀ, ਨੀ ਤੂੰ ਬਾਹਰ ਜਾਣ ਦੀ ਮਾਰੀ, ਇੱਕ ਦਿਨ ਜਾਏਂਗੀ ਮਾਰ ਉਡਾਰੀ ਭਰ ਕੇ ਵੀਜ਼ੇ ਦੀਆਂ ਮੰਗਾਂ ਨੂੰ, ਫਿਰ ਤੂੰ ਕਿੱਥੇ ਯਾਦ ਕਰੇਂਗੀ ਯਾਰ ਮਲੰਗਾਂ ਨੂੰ।
ਜੀ। ਹੂੰ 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 ਜੀ।
ਕਿ ਇਹ ਤੇ ਤਿਆਰੀ ਪਹਿਲਾਂ ਹੀ ਦੀ ਸੀਗੀ ਸਰ।
<laughs> ਜੀ, ਪਰ ਇੱਥੇ ਤੇ ਕਹਿ ਲਓ ਵੀ ਸੱਜਣਾ ਨੂੰ ਯਾਦ ਕਰਨਾ ਚਾਹੀਦਾ ਭਾਈ ਅਸੀਂ ਗੱਲ ਕਰੀ ਸੀ।
ਹਾਂ ਜੀ, ਹਾਂ ਜੀ, ਜੀ ਜੀ।
ਤੇ ਖੈਰ ਚਲੋ ਮਿੰਟੂ ਜੀ, ਰੇਡ ਪੈ ਗਈ ਆ, ਤੇ ਜਿਵੇਂ ਪਹਿਲਾਂ ਜਦੋਂ ਰਮਨ ਅਰੋੜਾ ਵਾਲੀ ਰੇਡ ਪਈ ਸੀ, ਮੈਨੂੰ ਲੱਗਦਾ ਉਸ ਤੋਂ ਬਾਅਦ ਇਹ ਵੱਡੀ ਰੇਡ ਇਸੇ ਨੂੰ ਆਪਾਂ ਕਹਿ ਸਕਦੇ ਹਾਂ। ਤੇ ਉਦੋਂ ਵੀ ਬੜੇ ਚਰਚੇ ਹੋਏ ਸੀ ਰਮਨ ਅਰੋੜਾ ਦੇ ਵੀ, ਤੇ ਹੁਣ ਮਜੀਠੀਆ ਸਾਹਿਬ ਵਾਲੇ ਪਾਸੇ ਵੀ ਕਾਫੀ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਵੈਸੇ ਬਹੁਤਾ ਪਤਾ ਨਹੀਂ ਲੱਗਦਾ ਹੁੰਦਾ ਵਿਜੀਲੈਂਸ ਵਾਲੇ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਸੀ ਕਿ ਬਹੁਤ ਜਲਦੀ ਉਹ ਖੁਲਾਸਾ ਕਰਦੇ ਨਹੀਂ ਹੁੰਦੇ ਕਿ ਕੀ ਲੱਭ ਗਿਆ, ਕੀ ਕਾਰਨ ਸੀ। ਪਰ ਥੋੜ੍ਹਾ ਜਿਹਾ ਅੰਦਰ ਵਾਲੀ ਜਾਣਕਾਰੀ ਸਾਨੂੰ ਦਿਓ ਵੀ ਕੀ ਕਾਰਨ ਸੀ ਤੇ ਕੀ ਲੱਭ ਗਿਆ ਜੇ ਕੀ ਲੱਭਣਾ ਬਾਕੀ।
ਦੇਖੋ, ਪਹਿਲੀ ਗੱਲ ਹੈ, ਸ਼ੁਰੂਆਤ ਦੇ ਵਿੱਚ ਆਪਾਂ ਕੁਝ ਫੈਕਚੁਅਲੀ ਚੀਜ਼ਾਂ ਚੱਕੀਏ।
ਜੀ ਬਿਲਕੁਲ।
ਧਾਲੀਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਚਾਹੇ ਕੋਈ ਜਿੱਡਾ ਮਰਜ਼ੀ ਤਗੜਾ ਹੋਵੇ, ਤਸਕਰ ਬਖਸ਼ਿਆ ਨਹੀਂ ਜਾਊਗਾ।
ਹੂੰ ਹੂੰ
ਉਸ ਵੇਲੇ ਦੇ ਮੰਤਰੀਆਂ ਦੇ ਘਰੇ ਕੌਮਾਂਤਰੀ ਡਰੱਗ ਪੈਡਲਰ ਠਹਿਰਦੇ ਰਹੇ।
ਜੀ।
ਇਸ ਤੋਂ ਇਲਾਵਾ ਨੀਲ ਗਰਗ ਜੀ, ਯਾਨੀ ਸਿਸੋਦੀਆ ਜੀ, ਜਿੰਨੇ ਵੀ ਸਟੇਟਮੈਂਟ ਇਸ ਗ੍ਰਿਫਤਾਰੀ ਤੋਂ ਬਾਅਦ ਦੇ ਆਏ ਨੇ, ਤਮਾਮ ਚੱਕ ਕੇ ਦੇਖ ਲਓ, ਉਹ ਜੋੜੇ ਜਾ ਰਹੇ ਨੇ ਨਸ਼ੇ ਦੇ ਨਾਲ ਸਭ।
ਹੂੰ ਜੀ।
ਦੇਖੋ, ਔਖਾ ਹੁੰਦਾ ਪਰ ਕਈ ਵਾਰ ਚੀਜ਼ਾਂ ਲੱਭ ਜਾਂਦੀਆਂ ਨੇ। ਔਖਾ ਸੀ, ਅਸੀਂ FIR ਦੀ ਕਾਪੀ ਹਾਸਲ ਕੀਤੀ ਹੈ ਵਿਜੀਲੈਂਸ ਦਾ, ਤੁਹਾਨੂੰ ਪਤਾ ਹੈ ਨਾ।
ਹੂੰ ਫੇਰ ਹੀ ਸਟੀਕ ਗੱਲ ਹੁੰਦੀ ਹੈ, ਬਿਲਕੁਲ।
ਹਾਂਜੀ, ਠੀਕ ਹੈ ਨਾ, ਇਹ ਕਾਪੀ ਹੈ, 7 ਪੰਨੇ ਹੈ ਇਹਦੇ FIR ਦੇ।
ਜੀ।
ਸੋ ਅਸੀਂ ਹਾਸਲ ਕੀਤੀ ਕਾਹਦੇ ਕਰਕੇ, ਉਹਦਾ ਮਕਸਦ ਕੀ ਸੀਗਾ ਕਿ ਸਿਆਸੀ ਬਿਆਨਬਾਜ਼ੀ ਜੋ ਹੈ, ਕਿ ਉਸੇ ਬਿਆਨਬਾਜ਼ੀ ਨੂੰ ਹੀ ਪ੍ਰਤੱਖ ਤੌਰ ਤੇ FIR ਦੇ ਵਿੱਚ ਅਸੀਂ ਵੇਖਾਂਗੇ।
ਹੂੰ ਜੀ।
ਅਸੀਂ ਕੋਈ ਮਜੀਠੀਆ ਸਾਹਿਬ ਦੇ ਵਕੀਲ ਨਹੀਂ ਹੈ, ਅਸੀਂ ਨਾ ਕੇਜਰੀਵਾਲ ਸਾਹਿਬ ਦੇ ਕੋਈ ਅੰਨੇ ਵਿਰੋਧੀ ਹਾਂ।
ਹੂੰ ਬਿਲਕੁਲ ਜੀ।
ਇਸ FIR ਨੂੰ ਜਦੋਂ ਤੁਸੀਂ ਦੇਖੋਗੇ, ਜਿਹੜੀ ਕੱਟੀ ਗਈ ਆ, ਧਾਰਾ 13 1 B, ਠੀਕ ਹੈ ਜੀ, 13 1 2
ਜੀ।
25/6/25 ਡੇਟਡ ਹੈ।
ਹੂੰ
ਠੀਕ ਹੈ ਜੀ। PS vigilance police station ਜਿਹਨੂੰ ਆਪਾਂ ਕਹਿੰਦੇ ਆ, PS Vigilance Bureau Punjab at Mohali, ਯਾਨੀ ਮੋਹਾਲੀ ਥਾਣੇ ਦੇ ਵਿੱਚ ਇਹ ਕੱਟੀ ਗਈ।
ਹੂੰ
ਵਿਰੁੱਧ ਕਿਹਦੇ ਆ?
ਜੀ।
Bikram Singh Majithia ਪੁੱਤਰ ਸਤਿਆਜੀਤ ਮਜੀਠੀਆ। ਠੀਕ ਹੈ ਜੀ। ਹੁਣ ਇਸ FIR ਨੂੰ ਜੇ ਤਾਂ ਪੜਾਂਗੇ ਤਾਂ ਬਹੁਤ ਵੱਡੇ ਪੰਨੇ ਜਿਹੜੇ ਆ ਉਹ ਆਪਾਂ ਨੂੰ ਪੜ੍ਹਨੇ ਪੈਣਗੇ।
ਹਾਂ, ਲੰਬੀ ਹੋ ਜਾਣੀ ਹੈ
ਤਾਂ ਮੇਨਲੀ ਜੇ ਆਪਾਂ ਇਹਦਾ ਕਨਕਲੂਜਨ ਕੱਢਣਾ ਹੋਵੇ, ਠੀਕ ਹੈ ਜੀ, ਕਿ ਇਹਨਾਂ ਨੇ ਉਹ ਜਿਹੜਾ ਮੁਕੱਦਮਾ ਦਰਜ ਹੋਇਆ ਕਾਂਗਰਸ ਸਰਕਾਰ ਵੇਲੇ, ਠੀਕ ਹੈ, ਵੈਸੇ ਤਾਂ ਮੁਕੱਦਮਾ ਬਹੁਤ ਪੁਰਾਣਾ ਹੀ ਆ, ਉਹਦੇ ਵਿੱਚ ਗਾਂਹ ਦੀ ਗਾਂਹ ਡਿਵੈਲਪਮੈਂਟ ਹੁੰਦੀ ਆ।
ਜੀ। ਹੂੰ
ਉਹ ਕਿਹੜਾ ਜਿਹੜਾ ਭੋਲਾ ਡਰੱਗ ਰੈਕੇਟ ਆਪਾਂ ਗਿਣਦੇ ਆ, ਤਾਂ ਉਸ ਤੋਂ ਬਾਅਦ ਹੀ ਕਹਾਣੀਆਂ ਜਿਹੜੀਆਂ ਇਹ ਤੁਰਦੀਆਂ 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 ਤੁਰੀਆਂ ਆਉਂਦੀਆਂ ਨੇ।
ਹਾਂਜੀ, ਉਹ ਜਿੱਥੋਂ ਕਹਿ ਲਓ ਕਿ ਮਸਲਾ ਸ਼ੁਰੂ ਹੁੰਦਾ ਲਗਭਗ।
ਹੁਣ ਇਹਦੇ ਵਿੱਚ ਦੇਖੋ, ਆਹ ਚੀਜ਼ FIR ਦੇ ਵਿੱਚ ਉਹਨਾਂ ਦੀਆਂ ਕੰਪਨੀਆਂ ਦਾ ਜ਼ਿਕਰ ਆ, ਜਿਹਦੇ ਚ Saraya Industries Limited, Saraya Aviation Private Limited, ਠੀਕ ਹੈ, Prime Air Ambulance, Gurdaspur Power, Batala Power, Ajnala Power, Nawan Shahr.
ਜੀ।
ਯਾਨੀ ਜੇ ਤੁਸੀਂ FIR ਨੂੰ ਦੇਖੋਗੇ, ਇੱਕ ਉੱਡਵੀਂ ਝਾਤ ਮਾਰ ਕੇ ਦੇਖੋਗੇ, ਤਾਂ ਇਹਦੇ ਵਿੱਚ ਸਭ ਵਿਜੀਲੈਂਸ ਦਾ ਨਸ਼ੇ ਵਾਲੇ ਡਰੱਗ ਵਾਲੇ ਮਾਮਲੇ 'ਚ ਕੀ ਕੰਮ ਆ?
ਹੂੰ ਕੋਈ ਗੱਲ ਆਈ ਨਹੀਂ ਉਹਦੇ ਵਿੱਚ ਤੇ।
ਮੇਰੇ ਅੰਗਨੇ ਮੇਂ ਤੇਰਾ ਕਿਆ ਕੰਮ ਹੈ?
ਹੂੰ
ਸਰ, ਡਰੱਗ ਰੈਕਟ ਦਾ ਜਿਹੜਾ ਮਸਲਾ ਸੀ, ਡਰੱਗ ਕੇਸ ਦਾ ਮਾਮਲਾ ਸੀ, ਉਹਦੇ ਵਾਸਤੇ ਬਣੀ SIT। FIR ਦੇ ਮੁਤਾਬਕ, ਵੈਸੇ ਤੇ ਹੁਣ ਇਹਨਾਂ ਦੇ ਜਿਹੜੇ ਅਕਾਲੀ ਦਲ ਦੇ ਵਕੀਲ ਨੇ ਕਲੀਅਰ ਸਾਹਿਬ, ਉਹਨਾਂ ਨੇ ਵੀ ਕਲੀਅਰ ਕਰ ਦਿੱਤਾ ਕਿ ਸਾਹਿਬ SIT ਨੇ ਇੱਕ ਪੱਤਰ ਲਿਖ ਦਿੱਤਾ ਵਿਜੀਲੈਂਸ ਨੂੰ ਕਿ ਬਈ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ, ਮਜੀਠੀਏ ਨੇ ਤੇ ਬਈ ਜਿਹੜੇ ਆਪਣੇ ਅਸਾਸੇ ਆ ਉਹ ਆਮਦਨ ਤੋਂ ਵੱਧ ਬਣਾਏ ਆ।
ਜੀ। ਹੂੰ
ਹੁਣ ਸਿਆਸੀ ਬਿਆਨਬਾਜ਼ੀ ਕੀ ਕਹਿ ਰਹੀ ਆ? ਉਹ ਕਹਿ ਰਹੀ ਆ ਜੀ ਕਿ ਡਰੱਗ ਤਸਕਰ ਫੜ ਲਿਆ।
ਹੂੰ
ਅਰੇ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਬਈ ਸਿਆਸੀ ਤੌਰ ਤੇ ਪਤਾ ਨਹੀਂ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪਰ ਇੱਕ ਬਤੌਰ ਪੁਲਿਸ ਆਫੀਸਰ ਉਸ ਬੰਦੇ ਦਾ ਰਿਕਾਰਡ ਚੈੱਕ ਕਰਿਓ, ਠੀਕ ਹੈ ਨਾ, ਗੱਭਰੂ ਦੀ ਰਫਤਾਰ ਚੈੱਕ ਕਰੋ, ਉਹਦਾ ਰਿਕਾਰਡ ਚੈੱਕ ਕਰਿਓ ਕਿਤੇ ਕਿ ਉਹ ਬੰਦਾ ਕਿਸ ਤਰ੍ਹਾਂ ਦੀ ਅਫਸਰੀ ਕਰਕੇ ਆਇਆ।
ਜੀ। ਹਾਂ ਬਿਲਕੁਲ। ਹੂੰ ਗੱਭਰੂ ਦੀ ਰਫ਼ਤਾਰ ਚੈੱਕ ਕਰ, ਮੈਂ ਵੀ ਚੇਤੇ ਕਰ ਰਿਹਾ ਸੀ। ਹੂੰ ਜੀ।
ਠੀਕ ਹੈ ਜੀ। ਉਹਨਾਂ ਦਾ ਪੋਸਟ ਪੜ੍ਹ ਲਓ, ਉਹ ਕੀ ਕਹਿ ਰਹੇ?
ਹੂੰ
ਉਹ ਕਹਿੰਦੇ ਕਿ ਜਦੋਂ Bikram ਮਜੀਠੀਆ ਕਸਟਡੀ 'ਚ ਸੀ ਉਦੋਂ ਤੇ ਤੁਸੀਂ ਪੁੱਛਗਿੱਛ ਨਹੀਂ ਕਰ ਸਕੇ ਔਰ ਇਸੇ ਗਰਾਊਂਡ ਤੇ ਜ਼ਮਾਨਤ ਮਿਲ ਗਈ ਕਿ ਕੋਰਟ ਨੂੰ ਲੱਗਿਆ ਕਿ ਭਾਈ ਪੁੱਛਗਿੱਛ ਦੀ ਹੁਣ ਜ਼ਰੂਰਤ ਹੀ ਨਹੀਂ ਹੈ, ਤੇ ਉਹਨਾਂ ਨੇ ਜ਼ਮਾਨਤ ਦੇ ਦਿੱਤੀ।
ਹੂੰ ਹੂੰ ਜ਼ਮਾਨਤ ਦੇਤੀ।
ਮਤਲਬ ਕ੍ਰਿਟਿਸਿਜ਼ਮ ਜਿਹੜਾ ਹੈ ਉਹ ਪੰਜਾਬ ਸਰਕਾਰ ਦਾ ਉਹਨਾਂ ਦਾ ਮੌਜੂਦਾ ਵਿਧਾਇਕ ਕਰ ਰਿਹਾ। ਦੇਖੋ, ਸੁਖਪਾਲ ਖਹਿਰਾ ਵੀ Bikram ਮਜੀਠੀਆ ਦੇ ਹੱਕ 'ਚ, ਰਵਨੀਤ ਬਿੱਟੂ ਵੀ ਮਜੀਠੀਆ ਦੇ ਹੱਕ ਦੇ ਵਿੱਚ।
ਜੀ। ਹੂੰ। ਜੀ।
ਕਿਉਂ? ਕਿਉਂਕਿ ਇਸ ਕਾਰਵਾਈ ਨੂੰ ਜੇ ਤੁਸੀਂ ਤਕਨੀਕੀ ਤੌਰ ਤੇ ਸਮਝੋਗੇ ਤਾਂ ਹੁੰਦਾ ਕੀ ਹੈ ਸਰ? ਦੇਖੋ, ਪਤਾ ਕੀ ਹੈ, ਆਮ ਆਦਮੀ ਪਾਰਟੀ ਵਾਲੇ ਤੇ ਅੱਜ ਉਹ ਵੀ ਸੱਜਣ ਬੋਲ ਰਹੇ ਜਿਨ੍ਹਾਂ ਤੇ ਬਲਾਤਕਾਰ ਦਾ ਕੇਸ ਦਰਜ ਹੋਇਆ ਸੀਗਾ ਤੇ ਸਾਡੇ ਵਰਗਿਆਂ ਨੇ ਬਹੁਤ ਰੌਲਾ ਪਾਇਆ ਸੀਗਾ ਕਿ ਧੱਕੇਸ਼ਾਹੀ ਆ, ਤੇ ਉਹ ਬਾਅਦ ਚ ਕੇਸ ਡਿੱਗ ਵੀ ਪਿਆ, ਬਰੀ ਹੋ ਗਿਆ।
ਹੂੰ। ਜੀ। ਹੂੰ।
ਅੱਜ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿੱਧਾ ਜੱਜਮੈਂਟਲ ਹੀ ਹੋਏ ਪਏ ਨੇ ਕਿ ਬਾਈ ਐਦਾਂ ਇਦਾਂ ਠੀਕ ਆ।
ਹੂੰ।
ਇਹਨਾਂ ਦੇ ਬੰਦਿਆਂ ਨੇ ਤੇ ਇਸ ਕਾਰਵਾਈ ਨੂੰ ਜਾਇਜ਼ ਠਹਿਰਾਉਣਾ, ਹੋ ਸਕਦਾ ਤੁਹਾਡੇ ਤੇ ਵੀ ਟੈਗ ਲਾ ਦੇਣ, ਮੇਰੇ ਤੇ ਵੀ ਲਾ ਦੇਣ ਕਿ ਇਹ ਇਹਨਾਂ ਦੇ ਬੁਲਾਰੇ ਆ। ਨਹੀਂ, ਤਕਨੀਕੀ ਤੌਰ ਤੇ ਚੀਜ਼ਾਂ ਨੂੰ ਆਪਦੀ ਆਡੀਅੰਸ ਦੇ ਸਾਹਮਣੇ ਖੋਲ ਕੇ ਰੱਖਦਾ।
ਜੀ ਜੀ। ਹੂੰ।
ਹੁਣ ਦੇਖੋ, ਵਿਜੀਲੈਂਸ ਮੇਰੇ ਮਤਲਬ ਕਿ ਆਪਣੇ ਤਜਰਬੇ ਦੇ ਅਨੁਸਾਰ ਜਿੰਨੀ ਕੁ ਮੈਨੂੰ ਸੂਝ-ਬੂਝ ਆ ਕਿ ਸਾਹਿਬ ਵਿਜੀਲੈਂਸ ਜਿਹੜੀ ਹੈ ਨਾ, ਜਦੋਂ ਕਾਰਵਾਈ ਕਰਦੀ ਹੈ,
ਜੀ। ਹੂੰ।
ਉਹਨਾਂ ਨੇ ਮਤਲਬ ਇਸ ਤਰੀਕੇ ਨਾਲ ਕਰਨੀ ਹੁੰਦੀ ਹੈ ਕਿ ਤੁਹਾਨੂੰ ਇੱਕ ਪ੍ਰਸ਼ਨਾਵਲੀ ਦੇ ਦਿੱਤੀ, ਠੀਕ ਹੈ ਜੀ, ਕਿ ਮਿੱਤਰਾ ਅਸੀਂ ਚੈੱਕ ਕੀਤਾ, ਮੰਨ ਲਓ ਫਰਜ਼ ਕਰੋ ਤੁਸੀਂ ਸਿਪਾਹੀ ਹੋ, ਉਹਨਾਂ ਨੇ ਤੁਹਾਨੂੰ ਇੱਕ ਪਲੰਦਾ ਫੜਾ ਦੇਣਾ ਕਿ ਮਿੱਤਰ ਇਹਨਾਂ ਇਹਨਾਂ ਚੀਜ਼ਾਂ ਦੇ ਜਵਾਬ ਦੇ, ਅਸੀਂ ਚੈੱਕ ਕੀਤਾ ਕਿ ਤੇਰੀ ਆਮਦਨ ਇੰਨੀ ਬਣਦੀ ਆ, ਖਰਚ ਤੂੰ ਆਹ ਕੀਤਾ, ਆ ਜਾ।
ਜੀ। ਹੂੰ। ਹੂੰ। ਜੀ। ਬਿਲਕੁਲ। ਹਾਂ, ਸਾਫ਼।
ਹੁਣ ਤੁਸੀਂ ਉਸ ਪ੍ਰਸ਼ਨਾਵਲੀ ਦਾ ਉੱਤਰ ਦਿਓਗੇ ਸਾਹਿਬ ਕਿ ਦੇਖੋ ਜੀ ਆ ਐਦਾਂ ਨਹੀਂ, ਆ ਐਦਾਂ ਨਹੀਂ, ਆ ਐਦਾਂ ਨਹੀਂ ਹੈ।
ਹੂੰ।
ਜੇ ਤੇ ਉਹ ਸੰਤੁਸ਼ਟ ਹੁੰਦੇ ਨੇ ਠੀਕ ਆ, ਨਹੀਂ ਤੇ ਵਿਜੀਲੈਂਸ ਵਾਲਿਆਂ ਨੇ ਤੁਹਾਨੂੰ ਜੁੱਪ ਲੈਣਾ।
ਜੀ।
ਇਹ ਆ ਪ੍ਰੋਸੀਜਰ ਉਹਨਾਂ ਦਾ, ਠੀਕ ਹੈ ਜੀ।
ਹੂੰ। ਹਾਂ ਬਿਲਕੁਲ, ਇਹ ਤਾਂ ਟੈਕਨੀਕਲੀ ਪ੍ਰੋਸੀਜਰ ਹੈ ਤੇ ਕਿਸੇ ਵਾਸਤੇ ਵੀ ਹੈ।
ਤੁਸੀਂ ਹੋਰ ਕਰਕੇ ਦੇਖ ਲਿਓ ਕਿ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿਓ ਕਿਸੇ ਆਪਣੇ ਲਾਗੇ ਪਾਸੇ ਦੇ ਲੀਡਰ ਦੀ, ਸਾਬਕਾ ਐਂ ਕਰੋ ਕਿ ਅਕਾਲੀ ਸਰਕਾਰ ਵੇਲੇ ਦੇ ਕਿਸੇ ਦੀ ਕਰ ਦਿਓ, ਤਾਂ ਤੁਹਾਡੀ ਸ਼ਿਕਾਇਤ ਤੇ ਜਾ ਕੇ ਸਿੱਧਾ ਗ੍ਰਿਫਤਾਰ ਨਹੀਂ ਕਰਦੇ।
ਹੂੰ। ਜੀ। ਹੂੰ। ਜੀ।
ਆ ਬੀਤੇ ਦਿਨ ਹੀ ਆਪਣੇ ਮਲੋਟ ਦੇ ਲਾਗੇ ਚੈੱਕ ਕਰਕੇ ਗਏ ਨੇ, ਉਹ ਅਕਾਲੀ ਰਾਜ ਵੇਲੇ ਦੇ ਕੰਮ ਕਰ, ਵਿਜੀਲੈਂਸ ਦੀ ਟੀਮ ਆਈ ਸੀ ਬਕਾਇਦਾ, ਉਹਨਾਂ ਨੇ ਜਾ ਕੇ ਸਿੱਧੀ ਗ੍ਰਿਫਤਾਰੀ ਨਹੀਂ ਪਾਉਣੀ, ਪਹਿਲਾਂ ਉਹਨਾਂ ਨੇ ਜਾਂਚ ਪੜਤਾਲ ਕਰਨੀ ਹੈ, ਉਸ ਤੋਂ ਬਾਅਦ ਲੱਗਦਾ ਕਿ ਬਈ ਇਹ ਸੰਤੁਸ਼ਟੀਜਨਕ ਜਵਾਬ ਨਹੀਂ ਹੈ, Then ਕਾਰਵਾਈ ਆ।
ਹੂੰ। ਜੀ ਜੀ। ਜੀ।
ਇੱਥੇ ਕੀ ਹੋ ਰਿਹਾ? ਇੱਥੇ ਬਿਲਕੁਲ ਕਹਿ ਲਓ ਕਿ ਇਸ ਨਿਯਮ ਨੂੰ ਸਮਝਾਉਣ ਦਾ ਮਤਲਬ ਕਿ ਇਸ ਕਾਰਵਾਈ ਨੂੰ ਤੁਸੀਂ ਆਪੇ ਦੇਖੋ ਕਿੱਦਾਂ ਦੀ ਹੈ।
ਹੂੰ।
ਮੈਂ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਕਿ ਜੇ Bikram ਮਜੀਠੀਆ, ਮੈਂ ਤੇ ਸਾਲਾਂ ਤੋਂ ਕਹਿੰਦਾ ਕਿ Bikram ਮਜੀਠੀਆ ਜੇ ਗਲਤ ਆ ਤੇ ਅੱਜ ਤੱਕ ਉਹ ਇੰਨਾ ਆਜ਼ਾਦ ਕਿਉਂ ਘੁੰਮਦਾ ਰਿਹਾ?
ਜੀ।
ਕਿਉਂਕਿ ਭੋਲੇ ਹੋਰੀ ਤਾਂ ਸਜ਼ਾ ਵੀ ਕੱਟ ਕੇ ਬਾਹਰ ਆ ਗਿਆ ਸਰ, ਉਹ ਤੇ ਆਪਣੀ ਸਜ਼ਾ ਲਗਭਗ ਮੁਕਾ ਕੇ ਵੀ ਬਾਹਰ ਆ ਗਿਆ।
ਹੂੰ। ਹਾਂ ਬਿਲਕੁਲ। ਜੀ। ਹੂੰ।
ਤਾਂ ਇੱਕ ਜ਼ਿੰਮੇਵਾਰ ਬੰਦਾ ਜਿਹੜਾ ਹੈ ਉਹ ਹੁਣ ਤੱਕ ਬਾਹਰ ਕਿਉਂ ਰਿਹਾ? ਫਿਰ ਤੁਸੀਂ Bikram ਮਜੀਠੀਆ ਦੀ ਜ਼ਮਾਨਤ ਰੱਦ ਕਰਵਾਉਣ ਵਾਸਤੇ ਸੁਪਰੀਮ ਕੋਰਟ ਤੱਕ ਗਏ, ਉਹ ਨਹੀਂ ਹੋਈ।
ਜੀ।
ਨਸ਼ੇ ਵਾਲਾ ਮਾਮਲਾ ਤਾਂ ਸੁਪਰੀਮ ਕੋਰਟ ਤੱਕ ਤੁਹਾਡੇ ਤੋਂ ਕਹਿ ਲਓ ਜਿੱਤਿਆ ਨਾ ਗਿਆ।
ਜੀ।
ਹੁਣ ਹੁੰਦਾ ਕੀ ਹੈ ਕਿ SIT ਨੇ ਇੱਕ ਪੱਤਰ ਬਣਾਤਾ ਗਾ, ਉਹਦੇ ਆਧਾਰ ਤੇ ਕਾਰਵਾਈ ਹੋ ਗਈ। ਔਰ ਅਰੇ ਸਰ, ਜਿਹੜੇ ਬੰਦੇ ਵਿਜੀਲੈਂਸ ਨੂੰ ਚੰਗੀ ਤਰ੍ਹਾਂ ਸਮਝਦੇ ਆ ਜਾਂ ਤਕਨੀਕੀ ਤੌਰ ਤੇ ਸਮਝਦੇ ਆ, ਤੁਸੀਂ ਦੇਖੋ ਕਿ ਇਹ ਕੇਸ ਕੀ ਅੱਗੇ ਜਾ ਕੇ ਟਿਕ ਪਾਏਗਾ।
ਮਤਲਬ ਇੱਕ ਵੱਖਰਾ ਕੇਸ ਸ਼ੁਰੂ ਕਰਨ ਵਾਲਾ ਕੰਮ ਹੋ ਗਿਆ, ਉਹ ਪਿੱਛੇ ਰਹਿ ਗਿਆ। ਜੀ।
ਸਭ ਅਸੀਂ ਬਾਦਲਾਂ ਦਾ ਉਹ ਕੇਸ ਵੀ ਦੇਖਿਆ ਜਿਹਦੇ ਚ ਪਿਓ ਪੁੱਤਰ ਨੂੰ ਚੁੱਕ ਕੇ ਅੰਦਰ ਮਾਰਿਆ।
ਹੂੰ।
ਆਹੀ ਬਾਦਲ ਪਿੰਡ ਤੇ ਚਮਚੇ ਕੌਲੀਆਂ ਤੱਕ ਗਿਣ ਲੈ ਗਏ।
ਜੀ।
ਬਾਅਦ ਚ ਕੀ ਹੋਇਆ ਕਿ ਉਹ ਕੇਸ ਬਾਦਲ ਕੇ ਜਿੱਤ ਗਏ। ਫਿਰ ਇਹਨਾਂ ਨੇ ਚੁੱਕ ਕੇ ਕੈਪਟਨ ਅਮਰਿੰਦਰ ਸਿੰਘ ਤੇ ਦੂਜੇ ਤੀਜੇ ਉਹ ਟੰਗੇ, ਤੇ ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਖਾਸਮ ਖਾਸ ਲੰਮੇ ਵੀ ਪਾਇਆ ਪੂਰੀ ਤਰ੍ਹਾਂ।
ਹੂੰ। ਜੀ।
ਫਿਰ ਉਹਨੇ ਗਾਂਹ ਆ ਕੇ, ਫਿਰ ਜਦੋਂ ਕੈਪਟਨ ਬਣਿਆ ਉਹਨੇ ਗਾਂਹ ਆ ਕੇ ਸੈਣੀ ਦੇ ਘੜੀਸ ਵੱਲ ਕੱਢੇ, ਸਾਰਾ ਕੁਝ ਚੱਲਿਆ।
ਜੀ।
ਪਰ ਕੈਪਟਨ ਅਮਰਿੰਦਰ ਦਾ ਕੇਸ ਬਾਦਲ ਸਰਕਾਰ ਦੇ ਅੰਤਲੇ ਪੜਾਅ ਤੇ ਉਹ ਡਿੱਗ ਪਿਆ। ਅਸੀਂ ਬਹੁਤ ਦੇਖੇ ਆ ਸਾਹਿਬ ਇਸ ਤਰ੍ਹਾਂ ਦੇ ਕੇਸ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਕਿਵੇਂ ਤੁਸੀਂ ਇਸ ਕੇਸ ਨੂੰ ਟਿਕਦਾ ਦੇਖੋਗੇ ਕਿ ਤੁਸੀਂ ਤੇ ਕੁਝ ਚੀਜ਼ਾਂ ਜਿਹੜੀਆਂ ਤਕਨੀਕੀ ਤੌਰ ਤੇ ਮੈਨੂੰ ਲੱਗਦਾ ਕਿ ਉਹ ਹੀ ਬਾਈਪਾਸ ਕਰ ਦਿੱਤੀਆਂ ਕਿ SIT ਦੀ ਜਾਂਚ ਚੱਲ ਰਹੀ ਸੀਗੀ ਨਾ, SIT ਨੇ ਬੁਲਾਇਆ ਜੀ ਅੱਜ ਮਜੀਠੀਆ ਨੂੰ ਬੁਲਾਇਆ, ਕੱਲ੍ਹ ਮਜੀਠੀਆ, Then vigilance ਅਚਾਨਕ ਕੰਧਾਂ ਟੱਪਦੀ ਹੈ ਜਾਂ ਕਹਿ ਲਓ ਕਿ ਦਰਵਾਜ਼ੇ ਟੱਪਦੀ ਹੈ।
ਹੂੰ। ਹੂੰ। ਜੀ। ਹਾਂਜੀ ਹਾਂਜੀ। ਹੂੰ। ਹੂੰ।
ਚੰਡੀਗੜ੍ਹ ਵਾਲੇ ਘਰ ਦੀ ਤੁਸੀਂ ਉਹ ਕਹਾਣੀ ਦੇਖੀ ਹੈ ਕਿ ਕਿਸ ਤਰ੍ਹਾਂ ਉੱਥੇ ਵੀ ਰੌਲਾ ਪੈ ਗਿਆ ਕਿ ਬਾਈ ਬੰਦ ਪਏ ਘਰ ਦੇ ਵਿੱਚ ਵਿਜੀਲੈਂਸ ਵੜ ਗਈ ਆ।
ਜੀ।
ਠੀਕ ਹੈ ਨਾ ਜੀ? ਸੋ ਦੋ ਗੱਲਾਂ ਨੇ ਹੁਣ ਇਸ ਮੌਕੇ ਤੇ, ਪਹਿਲੀ ਸਿਆਸੀ ਪੱਖ ਤੋਂ, ਦੂਜੀ ਹੈ ਕਾਨੂੰਨੀ ਪੱਖ ਤੋਂ, ਕੀ ਇਹ ਕੇਸ ਵਿਜੀਲੈਂਸ ਦੇ ਦੂਜੇ ਕੇਸਾਂ ਵਾਂਗ, ਕਿਉਂਕਿ ਜਦੋਂ ਅਸੀਂ ਵਿਜੀਲੈਂਸ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਸੈਂਟਰਲ ਏਜੰਸੀਆਂ ਨੇ, ED ਆ, CBI ਆ, ਫਲਾਂ ਹੈ ਫਲਾਂ ਹੈ, ਤਾਂ ਉਹਨਾਂ ਦਾ ਜਿੱਦਾਂ ਜ਼ਿਕਰ ਆਉਂਦਾ ਹੈ ਕਿ ਭਾਈ ਇਹਨਾਂ ਨੇ ਐਦਾਂ ਕਰ ਦਿੱਤਾ, ਉੱਦਾਂ ਕਰ ਦਿੱਤਾ, ਵਿਜੀਲੈਂਸ ਦੀ ਕਹਾਣੀ ਵੀ ਵਿਜੀਲੈਂਸ ਵਾਲੇ ਮਾੜੇ ਨਹੀਂ ਹੁੰਦੇ,
ਟਿਕਾਣੇ ਤੇ ਬਹੁਤ ਉਹਨਾਂ ਨੇ ਵੇਖੇ। ਹੂੰ। ਜੀ। ਜੀ। ਹੂੰ।
ਵਿਜੀਲੈਂਸ ਵਾਲੇ ਮਾੜੇ ਨਹੀਂ ਹੈ।
ਜੀ।
ਵਿਜੀਲੈਂਸ ਵਾਲੇ ਬਹੁਤ ਟੈਕਨੀਕਲੀ ਸਾਊਂਡ ਹੁੰਦੇ ਆ, ਬਹੁਤ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਨ ਦੇ ਯੋਗ ਹੁੰਦੇ ਆ।
ਹੂੰ।
ਪਰ ਜਦੋਂ ਤੁਸੀਂ ਇਹ ਦੇਖੋਗੇ ਕਿ ਬਾਈ ਸਰ ਆ ਜਿਹੜਾ ਬੰਦਾ ਇਹਨੂੰ ਟੰਗਣਾ ਹੀ ਟੰਗਣਾ, ਤਾਂ ਮਾਰੀ ਦੇ ਟੰਗਣਗੇ, ਪਰ ਉਸ ਕੇਸ ਨੂੰ ਕਿੱਦਾਂ ਉੱਥੇ ਅਦਾਲਤ 'ਚ ਸਾਬਤ ਕਰ ਪਾਉਣਗੇ? ਤੁਸੀਂ ਸੋਚ ਕੇ ਦੇਖੋ ਕਿ ਕੋਈ ਮਾਮਲਾ ਹੈ, ਕੋਈ ਕਿਸੇ ਕਿਸਮ ਦਾ ਕੇਸ ਆ, ਅੱਜ ਤੁਸੀਂ ਉਸ ਬੰਦੇ ਨੂੰ 13 ਸਾਲਾਂ ਬਾਅਦ, ਯਾਨੀ ਉਹਨਾਂ ਦਾ ਰਾਜ ਗਏ ਨੂੰ ਵੀ 8 ਸਾਲ ਹੋ ਗਏ ਆ, 8 ਸਾਲਾਂ ਬਾਅਦ ਉਹਦੇ ਕੀ ਸਬੂਤ ਜਟਾਓਗੇ?
ਜੀ। ਹੂੰ। ਜੀ।
ਤੇ ਬਾਕੀ ਕਾਫੀ ਕੁਝ ਹੈ, ਇਹ ਤਾਂ ਕਹਿ ਲਓ ਕਿ ਕਾਨੂੰਨੀ ਪੱਖ ਤੋਂ ਹੈ ਕਿ ਵਿਜੀਲੈਂਸ ਵਾਸਤੇ ਇਹ ਕੇਸ ਜਿਹੜਾ ਅਦਾਲਤ ਦੇ ਵਿੱਚ ਸਾਬਤ ਕਰਨਾ ਇੱਕ ਚੈਲੰਜ ਹੈ, ਮੈਨੂੰ ਤੇ ਲੱਗਦਾ ਮੁੱਢਲੇ ਤੌਰ ਤੇ।
ਜੀ।
ਸੈਕੰਡ ਚੀਜ਼ ਉਹ ਹੁੰਦੀ ਹੈ ਸਿਆਸੀ।